ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਵਾਂਗੀ ਕਿ ਧੀਆਂ, ਉਹ ਹੁਣ ਡਾਇਲੌਗ ਪੁਰਾਣਾ ਹੋ ਗਿਆ ਵੀ ਕੁੜੀਆਂ ਵਿਚਾਰੀਆਂ ਹੁੰਦੀਆਂ ਨੇ, ਕੁੜੀਆਂ ਦੇ ਕਹਿੰਦੇ ਵੀ ਕਹਿੰਦੇ ਕੁੜੀਆਂ ਚਿੜੀਆਂ ਹੁੰਦੀਆਂ ਨੇ ਪਰ ਕੁੜੀਆਂ ਦੇ ਪਰ ਨਹੀਂ ਹੁੰਦੇ, ਕੁੜੀਆਂ ਦੇ ਸਹੁਰੇ ਤੇ ਪੇਕੇ ਤਾਂ ਹੁੰਦੇ ਨੇ ਪਰ ਕੁੜੀਆਂ ਦੇ ਘਰ ਨਹੀਂ ਹੁੰਦੇ। ਇਹ ਗੱਲ ਕਹਿ ਦਿੱਤੀ ਜਾਂਦੀ ਹੈ, ਪਰ ਯਕੀਨ ਰੱਖਿਓ ਜ਼ਮਾਨਾ ਚਲਾਉਂਦੀਆਂ ਔਰਤਾਂ ਹੀ ਨੇ, ਜਨਮ ਦਿੰਦੀਆਂ ਔਰਤਾਂ ਹੀ ਨੇ। ਸਮਾਜ ਨੇ ਕਿਹੋ ਜਿਹਾ ਬਣਨਾ ਹੈ, ਬੱਚੇ ਨੇ ਕਿਹੋ ਜਿਹਾ ਵੱਡਾ ਹੋ ਕੇ ਨਾਗਰਿਕ ਬਣਨਾ, ਇਹ ਮਾਂ ਨੇ ਡਿਸਾਈਡ ਕਰਨਾ ਹੈ। ਨੌਜਵਾਨ ਮੁੰਡਿਆਂ ਨੇ ਕਿਹੋ ਜਿਹਾ ਬਣਨਾ, ਇਹ ਕੁੜੀਆਂ ਨੇ ਡਿਸਾਈਡ ਕਰਨਾ। ਜਿਹੋ ਜਿਹੇ ਮੁੰਡੇ ਦੀ ਉਹ ਮੰਗ ਰੱਖਦੀਆਂ ਨੇ ਕਿ ਪੜ੍ਹਿਆ ਲਿਖਿਆ ਚਾਹੀਦਾ ਵਿਆਹ ਲਈ ਕਿ ਅੱਜ ਕੱਲ੍ਹ ਕਿਸੇ ਹੋਰ ਤਰੀਕੇ ਦਾ ਚਾਹੀਦਾ, ਜਿਵੇਂ ਅੱਜ ਕੱਲ੍ਹ ਮੁੰਡੇ ਬਣਦੇ ਜਾ ਰਹੇ ਨੇ। ਜਿਹੋ ਜਿਹਾ ਮਾਂ ਬੱਚਿਆਂ ਨੂੰ ਸੰਸਕਾਰ ਦਿੰਦੀ ਹੈ, ਉਹੋ ਜਿਹਾ ਨਾਗਰਿਕ ਤਿਆਰ ਹੁੰਦਾ ਹੈ। ਉਸ ਤੋਂ ਬਾਅਦ ਜਿਹੋ ਜਿਹੇ ਧੀ ਨੂੰ ਸੰਸਕਾਰ ਦਿੱਤੇ ਜਾਂਦੇ ਨੇ, ਉਹ ਅੱਗੇ ਸਮਾਜ ਨੂੰ ਅੱਗੇ ਤੋਰਦੀਆਂ। ਚਾਹੇ ਸਾਨੂੰ ਲੱਖ ਕਹੀ ਜਾਣ ਸਾਡੇ ਘਰ ਨਹੀਂ ਹੁੰਦੇ, ਘਰ ਸਾਰੇ ਹੀ ਸਾਡੇ ਨੇ, ਸਾਡੇ ਹੀ ਬਣਾਏ ਹੋਏ ਨੇ। ਘਰੋਂ ਸੱਚ ਜਾਣਿਓ, ਦੇਖੋ ਸਮਾਜ ਦਾ ਅਨਿੱਖੜਵਾਂ ਅੰਗ ਤਾਂ ਦੋਵੇਂ ਹੀ ਨੇ, ਦੋਵੇਂ ਬਿਨਾਂ ਸਮਾਜ ਨਹੀਂ ਚੱਲਦਾ। ਬੰਦੇ ਜਿੰਨੀ ਮਿਹਨਤ ਕਰਦੇ ਆ, ਜਿੰਨੀ ਸਾਰਾ ਦਿਨ ਪਰਿਵਾਰ ਦੀ ਟੈਨਸ਼ਨ ਲੈ ਕੇ ਬਾਹਰ ਤੁਰੇ ਫਿਰਦੇ ਨੇ, ਉਹਨਾਂ ਵਰਗੀ ਮਿਹਨਤ ਤੇ ਉਹਨਾਂ ਉਹਨਾਂ ਦੀ ਹਾਲਤ ਜ਼ਿਆਦਾ ਮਿਹਨਤ ਵਾਲੀ ਹੈ। ਔਰਤਾਂ ਨੇ ਤਾਂ ਘਰੇ ਬੱਚੇ ਸਾਂਭਣੇ, ਕਦੇ ਬੂਟਿਆਂ ਨੂੰ ਪਾਣੀ ਦੇਣਾ, ਕਦੇ ਟੀਵੀ ਦੇਖਣਾ, ਕਦੇ ਰਿਸ਼ਤੇਦਾਰਾਂ ਨਾਲ ਫੋਨ ਤੇ ਗੱਲਾਂ ਕਰਨੀਆਂ। ਔਰਤਾਂ ਦੇ ਕੰਮ ਪਿਆਰੇ ਪਿਆਰੇ ਨੇ, ਬੰਦਿਆਂ ਦੇ ਕੰਮ ਦੇਖੋ ਨਾ, ਸਾਰੀ ਦਿਹਾੜੀ ਮੱਥਾ ਮਾਰ ਕੇ ਆਥਣੇ ਆਏ ਨੂੰ ਅਸੀਂ ਫੇਰ ਵੀ ਮਿਹਣੇ ਹੀ ਦੇ ਦਿੰਦੇ ਉਹਨਾਂ ਨੂੰ ਵੀ ਪਤਾ ਨਹੀਂ ਕਿੱਧਰੋਂ ਤੁਰ ਕੇ। ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਔਰਤਾਂ ਨੂੰ। Punjab, ਖਾਸ ਕਰਕੇ Punjab ਦੇ ਵਿੱਚ, ਜਿਹੜਾ ਅਸੀਂ ਦੇਸ਼ 'ਚ ਰਹਿੰਦੇ ਹਾਂ, ਭਾਰਤ ਦੇਸ਼ ਦੇ ਵਿੱਚ, ਇੱਥੋਂ ਦੇ ਬੰਦਿਆਂ ਨੇ ਔਰਤਾਂ ਨੂੰ ਰਾਣੀਆਂ ਬਣਾ ਕੇ ਰੱਖਿਆ ਹੋਇਆ। ਤੁਸੀਂ ਬਾਹਰ ਜਾ ਕੇ ਦੇਖੋ, ਹਰ ਔਰਤ ਤੇ ਬੰਦਾ ਸਾਰੇ ਹੀ ਕੰਮਕਾਜੀ ਨੇ। ਤੁਸੀਂ ਘਰ ਚਲਾਉਣਾ ਦੁਨੀਆ ਦਾ ਸਭ ਤੋਂ ਸੋਹਣਾ ਕੰਮ, ਸੋਹਣੀ ਨੌਕਰੀ ਹੈਗਾ ਘਰ ਚਲਾਉਣਾ। ਕਈ ਵਾਰ ਲੱਗਦਾ ਵੀ ਜਿਹੜੀ ਔਰਤ ਸ਼ਾਇਦ ਕੰਮ ਤੇ ਜਾਂਦੀ ਹੈ ਉਹ ਜ਼ਿਆਦਾ ਬਿਹਤਰੀਨ ਹੈ। ਘਰ ਚਲਾਉਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ, ਬੱਚੇ ਪਾਲਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ, ਟੀਵੀ ਉੱਤੇ ਸੀਰੀਅਲ ਦੇਖਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ। ਸੋ ਔਰਤ ਹੋਣਾ ਇੱਕ ਖੂਬਸੂਰਤ ਗੱਲ ਹੈ, ਔਰਤ ਹੋਣਾ ਪਰਮਾਤਮਾ ਦੀ ਦਾਤ ਹੈ। ਔਰਤਾਂ ਨੇ ਸ੍ਰਿਸ਼ਟੀ ਰਚੀ ਹੈ, ਔਰਤਾਂ ਨੇ ਹੀ ਅੱਗੇ ਸੰਸਕਾਰ ਦੇਣੇ ਨੇ। ਬੰਦਿਆਂ ਕੋਲ ਸਮਾਂ ਨਹੀਂ ਹੁੰਦਾ ਬੱਚਿਆਂ ਨੂੰ ਬਹੁਤੇ ਸੰਸਕਾਰ ਦੇਣ ਦਾ। ਪਨੀਰੀ ਆਉਣ ਵਾਲੇ ਬੱਚੇ ਕਿਹੋ ਜਿਹੇ ਬਣਨਗੇ ਔਰਤਾਂ ਦੇ ਹੱਥ 'ਚ ਆ। ਬੱਚਿਆਂ ਨੂੰ ਉੱਡਣ ਦਿਓ, ਕੁੜੀਆਂ ਨੂੰ ਉਹਨਾਂ ਦੇ ਹੁਨਰ ਮੁਤਾਬਕ ਉਹਨਾਂ ਦਾ ਵਿਸ਼ਾ ਚੁਣਨ ਦਿਓ। ਅੱਜ ਮਾਪੇ ਇੱਥੇ ਬੈਠੇ ਨੇ, ਅਧਿਆਪਕਾਂ ਨੇ ਤਾਂ ਪੜ੍ਹਾ ਲੈਣਾ ਹੈ, ਅਧਿਆਪਕਾਂ ਦਾ ਕੰਮ ਹੈ, ਇਹ ਤਾਂ ਗੁਰੂ ਹੁੰਦੇ ਨੇ, ਇਹਨਾਂ ਦਾ ਕੰਮ ਆ ਪੜ੍ਹਾਉਣਾ। ਦੁਨੀਆ ਦੀ ਸਭ ਤੋਂ ਸੋਹਣੀ ਨੌਕਰੀ ਅਧਿਆਪਕ ਦੀ ਹੈ। ਮੈਂ ਤੇ ਮੰਨ ਮੇਰੀ ਬੜੀ ਇੱਛਾ ਸੀ ਕਿ ਮੈਂ ਅਧਿਆਪਕ ਪ੍ਰੋਫੈਸਰ ਬਣਾ, ਪਰ ਕਿਸਮਤ ਜਿੱਧਰ ਜਿੱਧਰ ਨੂੰ ਲੈ ਜਾਂਦੀ ਹੈ ਬੰਦਾ ਉੱਧਰ ਨੂੰ ਚੱਲ ਜਾਂਦਾ ਹੈ।
ਬੱਚਿਆਂ ਨੂੰ ਜੋ ਉਹਨਾਂ ਦਾ ਮਨ ਕਰਦਾ ਨਾ ਜੀ, ਮੈਂ ਤਿੰਨ ਚਾਰ ਕੰਮ ਬਦਲਦੀ ਬਦਲਦੀ ਦੇਖੋ ਹੁਣ ਸਿਆਸਤਦਾਨ ਆ, ਕਿਉਂਕਿ ਮੇਰੇ ਮਾਪੇ ਨੇ ਮੈਨੂੰ ਜਿੱਧਰ ਨੂੰ ਮੈਂ ਚੱਲਣਾ ਚਾਹਿਆ, ਹਵਾ ਨੇ ਜਿੱਧਰ ਨੂੰ ਚੱਲਣਾ ਚਾਹਿਆ, ਰੁੱਖ ਖੋਲ ਦੇਣਾ ਚਾਹੀਦਾ। ਹੌਲੀ ਹੌਲੀ ਬੱਚਾ ਪਤਾ ਨਹੀਂ ਕੀ ਚੀਜ਼ ਬਣਨ ਨੂੰ, ਹਲੇ ਹੋਰ ਨਹੀਂ ਪਤਾ ਕਿੱਧਰ ਨੂੰ ਜਾਣਾ। ਰੋਕਦਾ ਕੋਈ ਨਹੀਂ, ਰੋਕੋ ਨਾ ਉਹਨੂੰ। ਉਹਦਾ ਜੇ ਉਹਦਾ ਦਿਲ ਕਰਦਾ ਉਹਨੇ ਚਿੱਤਰਕਾਰ ਬਣਨਾ ਨਾ, ਪੇਂਟਰ ਬਣਨਾ, ਪਤਾ ਨਹੀਂ ਉਹਦੀ ਕਿਹੋ ਜਿਹਾ ਚਿੱਤਰਕਾਰ ਬਣ ਜਾਣਾ। ਕਈਆਂ ਦੀਆਂ ਪੇਂਟਿੰਗਾਂ ਹੀ ਕਰੋੜਾਂ 'ਚ ਵਿਕਦੀਆਂ ਨੇ।